ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਿਸਾਨ ਫੇਰ ਖਬਰਾਂ 'ਚ ਹੈ ਤੇ ਇਸ ਵਾਰ ਖਬਰਾਂ ਬੜੀਆਂ ਹੈਰਾਨੀਜਨਕ ਨੇ, ਆਮ ਲੋਕਾਂ ਨੂੰ ਕਨਫਿਊਜ਼ ਕਰਨ ਵਾਲੀਆਂ ਨੇ। ਕੀ ਜਿਹੜਾ ਹੈ 13 ਫਰਵਰੀ ਨੂੰ ਪਿਛਲੇ ਸਾਲ ਮੋਰਚਾ ਲੱਗਿਆ ਸੀ, ਦੋ ਜਿਹੜੇ ਵੱਡੇ ਫੋਰਮ ਨੇ, ਕਿਸਾਨ ਮਜ਼ਦੂਰ ਮੋਰਚਾ ਸਰਵਣ ਸਿੰਘ ਪੰਧੇਰ ਤੇ ਦੂਜੇ ਪਾਸੇ ਐਸਕੇਐਮ ਗੈਰ ਸਿਆਸੀ ਜਗਜੀਤ ਸਿੰਘ ਡੱਲੇਵਾਲ ਦਾ, ਇਹ ਮੋਰਚੇ ਜਦੋਂ ਉਠਾਏ ਗਏ, ਤੰਬੂ ਉਖਾੜੇ ਗਏ, ਇਹ ਸਰਕਾਰ ਦੀ ਮਿਲੀਭੁਗਤ ਨਾਲ ਹੋਇਆ? ਕੀ ਇਹਦੇ 'ਚ ਸੌਦਾ ਹੋਇਆ? ਔਰ ਸੌਦਾ ਵੀ ਸੈਂਕੜੇ ਕਰੋੜਾਂ ਤੱਕ ਦਾ ਹੋ ਗਿਆ। ਕੀ ਇਹਨਾਂ ਨੇ ਜਿਹੜਾ ਕਰੋੜਾਂ ਰੁਪਏ ਗਬਨ ਕੀਤੇ ਗਏ, ਖਾਸ ਤੌਰ ਤੇ ਇਹ ਜਿਹੜਾ ਖਨੌਰੀ ਦੇ ਇਲਜ਼ਾਮ ਲੱਗ ਰਹੇ ਨੇ ਕਿਸਾਨਾਂ ਵੱਲੋਂ ਕਿ ਦੁੱਧ ਤੱਕ ਵੀ, ਆਟਾ ਤੱਕ ਵੀ ਵੇਚਿਆ, ਕੀ ਸਭ ਕੁਝ ਇਸ ਤਰ੍ਹਾਂ ਦਾ ਹੋਇਆ? ਜਾਂ ਫਿਰ ਇੱਕ ਹੋਰ ਵੱਡਾ ਇਲਜ਼ਾਮ ਕਿ ਇਹਨੇ ਤਾਂ ਵਰਤ ਹੀ ਨਹੀਂ ਰੱਖਿਆ। ਇਹ ਵਰਤ ਥੋੜ੍ਹੀ ਹੈ, ਐਂ ਬੰਦਾ ਵਰਤ ਰੱਖ ਕੇ ਐਂ ਕਿਵੇਂ ਤੁਰ ਫਿਰ ਥੋੜ੍ਹੀ ਸਕਦਾ। ਤੁਸੀਂ 4 ਦਿਨ ਰੱਖ ਕੇ ਦੇਖੋ, ਇਹ ਤਾਂ ਵਿਗਿਆਨ ਨੂੰ ਵੀ ਮਾਤ ਪਾਉਂਦਾ ਜਗਜੀਤ ਸਿੰਘ ਡੱਲੇਵਾਲ। ਬਹੁਤ ਸਾਰੀਆਂ ਗੱਲਾਂ ਉੱਠ ਰਹੀਆਂ ਨੇ ਔਰ ਸਰਕਾਰ ਨੇ ਇਹ ਕਿਸਾਨ ਲਹਿਰ ਨੂੰ ਫੇਲ ਕਰਨ ਲਈ ਇਹ ਮੋਰਚਾ ਲਵਾਇਆ ਸੀ। ਇਹ ਗੱਲ ਹੈ। ਕਈ ਤਾਂ ਕਹਿੰਦੇ ਨੇ ਹੈ ਹੀ ਆਰਐਸਐਸ ਦਾ ਬੰਦਾ ਇਹ, ਤੇ ਇੱਥੇ ਤੱਕ ਵੀ ਹੈ। ਕਈ ਕਹਿੰਦੇ ਨੇ ਤਾਂ ਕੰਮ ਹੀ ਇਹ ਹੈ, 5 ਵਾਰ ਵਰਤ ਰੱਖਿਆ। ਜਗਜੀਤ ਸਿੰਘ ਡੱਲੇਵਾਲ ਜਿਹੜਾ ਇੱਕ ਵਾਰ ਹੀਰੋ ਬਣ ਗਿਆ ਸੀ, ਅੱਜ ਕੱਲ੍ਹ ਨਿਸ਼ਾਨੇ ਤੇ ਹੈ ਕਿਸਾਨਾਂ ਤੇ ਤੇ ਲੋਕਾਂ ਦੇ। ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜੁੜੇ ਨੇ ਉਹ ਸਬਸਕ੍ਰਾਈਬ ਕਰ ਲਓ। ਪਰ ਮੈਨੂੰ ਬੜੀ ਹੈਰਾਨੀ ਹੋਈ, ਪਿਛਲੀ ਵੀਡੀਓ ਦੇ ਵਿੱਚ ਉਹਨਾਂ ਨੇ ਕਹੀ ਨਹੀਂ ਕਿ ਭਾਈ ਤੁਸੀਂ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਤਾਂ ਕੀ ਕਰਨਾ ਸੀ, 5-6 ਬੰਦਿਆਂ ਨੇ ਅਨਸਬਸਕ੍ਰਾਈਬ ਕਰਤਾ ਉਸ ਨੂੰ। ਤੋਂ ਮੈਨੂੰ ਆਸ ਹੈ ਕਿ ਹੁਣ ਤੁਸੀਂ ਸਬਸਕ੍ਰਾਈਬ ਕਰੋਗੇ ਇਸ ਵੀਡੀਓ ਨੂੰ। ਤਾਂ ਹੁਣ ਗੱਲ ਕਰੀਏ ਆਪਾਂ ਕਿਸਾਨਾਂ ਦੀ। ਇਹ ਮੈਂ ਤਾਂ ਕੁਝ ਖਬਰਾਂ 'ਚ ਤਾਂ ਪਰਸੋਂ ਹੀ ਆ ਗਏ ਸੀ ਕਿ 4 ਮਈ ਨੂੰ ਜਿਹੜੀ ਮੀਟਿੰਗ ਹੋਣੀ ਹੈ, ਅਸੀਂ ਨਹੀਂ ਉਹਦੇ 'ਚ ਜਾਣਾ। ਇਹ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੋਨੇ ਫੋਰਮਾਂ ਨੇ ਕਿਉਂ ਨਹੀਂ ਜਾਣਾ ਜਾਂ ਕਿਹੜੀ ਸ਼ਰਤ ਹੈ? ਸ਼ਰਤ ਇਹ ਹੈ ਕਿ ਜੇ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ, ਕੋਈ ਵੀ ਸੰਤਰੀ, ਕੋਈ ਵੀ ਅਫਸਰ, ਮੁੱਖ ਮੰਤਰੀ, ਮੰਤਰੀ ਕੋਈ ਵੀ ਆ ਗਿਆ ਤਾਂ ਅਸੀਂ ਨਹੀਂ ਜਾਣਾ, ਕਿਉਂਕਿ ਇਹਨੇ ਕੀਤਾ ਸਾਡੇ ਨਾਲ ਵਿਸ਼ਵਾਸਘਾਤ ਤੇ ਸਾਨੂੰ 19 ਮਾਰਚ ਨੂੰ ਬੁਲਾ ਕੇ ਇਹਨਾਂ ਨੇ ਗ੍ਰਿਫਤਾਰ ਕੀਤਾ। ਉਦੋਂ ਬਾਅਦ ਸਾਡੇ ਤੰਬੂ ਉਖਾੜ ਤੇ ਸਾਡਾ ਸਮਾਨ ਲੈ ਗਏ ਚੱਕ ਕੇ, ਸਮਾਨ ਦੀ ਭਰਪਾਈ ਨਹੀਂ ਕੀਤੀ। ਇਹ ਸਾਰਾ ਕੁਝ ਇਹ ਉਹਨਾਂ ਨੇ ਕਿਹਾ ਕਿ ਸਾਡੀਆਂ ਟਰਾਲੀਆਂ, ਬੈਟਰੀਆਂ, ਹਾਂਜੀ, ਤੇ ਟਾਇਰ ਕੁਛ ਨਹੀਂ ਛੱਡਿਆ ਸਾਡਾ, ਏਸੀ। ਇਹ ਇਸ ਕਰਕੇ ਅਸੀਂ ਸਰਕਾਰ ਦੇ, ਸਾਡਾ ਪੰਜਾਬ ਸਰਕਾਰ ਤੇ ਕੋਈ ਵਿਸ਼ਵਾਸ ਨਹੀਂ, ਕੇਂਦਰ ਤੇ ਹੈ।
ਇਹ ਮਤਲਬ ਤਾਂ ਇਹਦਾ ਇਹੀ ਨਿਕਲਦਾ ਸੀ ਉਹਨਾਂ ਨੇ ਗੱਲ ਨਹੀਂ ਕਰਨੀ। ਸੋ ਇਹ ਤਾਂ ਪਰਸੋਂ ਖਬਰ ਸੀ, ਪਰ ਹੁਣ ਜਿਹੜੀ ਖਬਰ ਹੈ, ਜਿਹੜੀ ਕੱਲ੍ਹ ਦੀ ਡਿਵੈਲਪਮੈਂਟ ਹੈ, ਇਹ ਜ਼ਿਆਦਾ ਅਹਿਮ ਹੈ। ਇਹਦੇ ਦੋ ਤਿੰਨ ਵੱਡੇ ਇਲਜ਼ਾਮ ਨੇ। ਮੈਂ ਉਹ ਪਹਿਲਾਂ ਤਾਂ ਇਲਜ਼ਾਮ ਬਾਰੇ ਦੱਸੂ, ਕਿਹਨੇ ਲਾਏ ਬਾਅਦ ਚ ਦੱਸਦਾ। ਇੱਕ ਇਲਜ਼ਾਮ ਤਾਂ ਇਹ ਹੈ ਕਿ ਖਨੌਰੀ ਮੋਰਚੇ ਤੇ ਸਿਰਫ ਚਾਰ ਬੰਦਿਆਂ ਦੀ ਚੱਲਦੀ ਸੀ, ਜਗਜੀਤ ਸਿੰਘ ਡੱਲੇਵਾਲ ਦੀ, ਅਭਿਮਨਿਊ ਕੋਹਾੜ ਦੀ ਤੇ ਕਾਕਾ ਸਿੰਘ ਕੋਟੜਾ ਦੀ ਤੇ ਨਾਲ ਸੁਖਜੀਤ ਸਿੰਘ ਹਰਦੋ ਝੰਡੇ ਦੀ, ਬਸ। ਤੇ ਇੱਕ ਤਾਂ ਇਹ ਇਲਜ਼ਾਮ ਵੀ ਇਹ ਕਿਸੇ ਨੇੜੇ ਨਹੀਂ ਲੱਗਣ ਦਿੰਦੇ ਸੀ ਤੇ ਇਹਨਾਂ ਨੇ ਕਰੋੜਾਂ ਰੁਪਏ ਦਾ ਗਬਨ ਕੀਤਾ। ਇੱਥੋਂ ਤੱਕ ਇਲਜ਼ਾਮ ਕਿ ਜਿਹੜਾ ਆਟਾ, ਦੁੱਧ ਜੋ ਵੀ ਇਕੱਠਾ ਹੁੰਦਾ ਸੀ ਸਮਾਨ, ਉਹਨੂੰ ਇਹਨਾਂ ਨੇ ਵੇਚਤਾ, ਕੋਈ ਹਿਸਾਬ ਕਿਤਾਬ ਨਹੀਂ। ਇੱਕ ਵੱਡਾ ਇਲਜ਼ਾਮ ਇਹ ਲੱਗਦਾ। ਦੂਜਾ ਉਹ ਇਲਜ਼ਾਮ ਇਦੋਂ ਵੀ ਖਤਰਨਾਕ ਹੈ, ਉਹ ਇਹ ਕਿ ਜਿਹੜਾ ਮੋਰਚਾ ਚੱਕਿਆ, ਇਹ 19 ਮਾਰਚ ਨੂੰ ਜਿਹੜਾ ਕੁਛ ਹੋਇਆ, ਜਿਵੇਂ ਜਗਜੀਤ ਸਿੰਘ ਡੱਲੇਵਾਲ ਨੂੰ ਫੜਿਆ ਗਿਆ, ਸਰਵਣ ਸਿੰਘ ਧੀਰ ਨੂੰ ਫੜਿਆ ਗਿਆ, ਸਾਰਾ ਜੋ ਕੁਛ ਹੋਇਆ, ਇਹ ਜਿਹੜਾ ਘਟਨਾਕ੍ਰਮ ਹੈ, ਇਹ ਘਟਨਾਕ੍ਰਮ ਜਿਹੜਾ ਹੈ ਉਹ ਮਿਲੀ ਭੁਗਤ ਹੈ ਸਰਕਾਰ ਨਾਲ। ਮੋਰਚਾ ਉਠਾਉਣ ਲਈ ਸਰਕਾਰ ਨੂੰ ਕਹਿ ਦਿੱਤਾ ਗਿਆ ਸੀ ਵੀ ਐਂ ਕਰ ਲਓ ਤੁਸੀਂ, ਮਿਲ ਕੇ ਖੇਡੇ ਨੇ ਇਹ ਸਾਰੇ। ਇਹ ਇੱਕ ਵੱਡਾ ਇਲਜ਼ਾਮ। ਤੀਜਾ ਇਲਜ਼ਾਮ ਉਹ ਹੋਰ ਵੀ ਖਤਰਨਾਕ ਕਿ ਜੋ ਜਗਜੀਤ ਸਿੰਘ ਡੱਲੇਵਾਲ ਹੈ, ਇਹਦਾ ਜਿਹੜਾ ਵਰਤ ਹੈ ਇਹ ਵੀ ਸਵਾਲਾਂ ਦੇ ਘੇਰੇ 'ਚ ਹੈ। ਐ ਹੋ ਨਹੀਂ ਸਕਦਾ, ਇੰਨਾ ਲੰਬਾ ਜੇ ਕੋਈ ਨਾ ਖਾਵੇ ਉਹ ਇਸ ਤਰ੍ਹਾਂ ਮੀਟਿੰਗਾਂ ਨਹੀਂ ਕਰ ਸਕਦਾ। ਇਹ ਤਾਂ ਵਿਗਿਆਨ ਨੂੰ ਚੈਲੰਜ ਕਰ ਰਿਹਾ। ਇਹ ਵੀ ਇੱਕ ਇਲਜ਼ਾਮ। ਇੱਦੋਂ ਵੀ ਫਿਰ ਇੱਕ ਹੋਰ ਇਲਜ਼ਾਮ ਹੈ, ਉਹ ਇਹ ਹੈ ਕਿ ਇਹ ਤਾਂ ਸਰਕਾਰ ਦੇ ਬੰਦੇ ਨੇ, ਤਾਂ RSS ਦੇ ਨਾਲ ਇਹਨਾਂ ਦਾ ਲਿੰਕ ਨੇ। ਇਹ SKM ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ ਫੇਲ ਕਰਨ ਲਈ ਇਹ ਮੋਰਚਾ ਲਵਾਇਆ ਗਿਆ ਸੀ। ਇਹ ਇਲਜ਼ਾਮ ਲੱਗੇ ਨੇ ਅਲੱਗ-ਅਲੱਗ ਲੀਡਰਾਂ ਵੱਲੋਂ। ਹੁਣ ਕਿਹਨੇ ਇਲਜ਼ਾਮ ਲਾਏ? ਪਹਿਲਾ ਇਲਜ਼ਾਮ ਤੇ ਵੱਡੇ ਇਲਜ਼ਾਮ ਉਹ ਹੈ ਇੰਦਰਜੀਤ ਸਿੰਘ ਕੋਟਬੁੱਢਾ, ਜਿਹੜਾ ਇਹਨਾਂ ਦਾ ਸਾਥੀ ਕਿਸਾਨ ਸੰਘਰਸ਼ ਕਮੇਟੀ ਦਾ, ਉਹਨੇ ਇਹ ਇਲਜ਼ਾਮ ਲਾਇਆ। ਤੇ ਨਾਲ ਉਹਦੇ ਦੂਜਾ ਇਲਜ਼ਾਮ ਲਾਉਣ ਵਾਲਾ ਬੰਦਾ ਜਿਹੜਾ ਕਿਸਾਨ ਲੀਡਰ ਹੈ ਉਹ ਹੈ ਸੁਖਜਿੰਦਰ ਸਿੰਘ ਖੋਸਾ। ਇਹ ਕਹਿੰਦੇ ਜੀ ਮੋਰਚਾ ਮਿਲ ਕੇ ਉਠਾਇਆ, ਇਹਨਾਂ ਨੇ ਖੱਟਿਆ ਕੁਛ ਨਹੀਂ, 40 ਸ਼ਹੀਦ ਕਰਾ ਲਏ, ਸ਼ੁਭਕਰਨ ਮਰਵਾ ਲਿਆ, 6 ਲੋਕਾਂ ਦੀ ਰੋਸ਼ਨੀ ਗਈ ਤੇ ਮਿਲ ਕੇ ਇਹਨਾਂ ਨੇ ਫੇਰ ਸਰਕਾਰ ਨਾਲ ਸਾਡੇ ਕਿਸਾਨਾਂ ਤੇ ਮਿੱਟੀ ਘੱਟਾ ਪਾਇਆ ਤੇ ਪੈਸੇ ਦਾ ਇਹਨਾਂ ਨੇ ਦੱਬ ਕੇ ਗਬਨ ਕੀਤਾ ਹੈ, ਖਾਸ ਤੌਰ ਤੇ ਜਿਹੜਾ ਕੀਤਾ ਗਬਨ ਜਗਜੀਤ ਸਿੰਘ ਡੱਲੇਵਾਲ ਦੇ ਗਰੁੱਪ ਨੇ, ਇਹ ਉੱਥੇ ਹੈ। ਫਿਰ ਹੋਰ ਵੀ ਉਠਾਏ ਜੰਗਵੀਰ ਚੌਹਾਨ ਨੇ, ਉਹ ਤਾਂ ਕਹਿੰਦਾ ਮੈਂ ਤੁਹਾਨੂੰ ਪਹਿਲੇ ਹੀ ਲੱਗਦਾ ਸੀ ਇਹ ਤਾਂ SKM ਨੂੰ ਫੇਲ ਕਰਨ ਲਈ ਲਵਾਇਆ ਗਿਆ ਮੋਰਚਾ। ਦੇਖੋ, ਇੱਕ ਗੱਲ ਤਾਂ ਚਲੋ ਜੰਗਵੀਰ ਚੌਹਾਨ ਹੁਣ ਕਹਿੰਦਾ ਜਾਂਦੇ, ਲੇਕਿਨ ਇੱਕ ਗੱਲ ਤਾਂ ਕਲੀਅਰ ਹੈ, ਜਦੋਂ ਇਹ ਮੋਰਚਾ ਲੱਗਿਆ ਸੀ ਉਸ ਵੇਲੇ ਵੀ ਇਹ ਤਾਂ ਗੱਲ ਚੱਲ ਰਹੀ ਸੀ ਕਿ ਕੀ ਇਹ ਮੋਰਚਾ ਸੱਚਮੁੱਚ ਹੀ ਜਿਹੜਾ ਹੈ ਇਹਦੀ ਲੋੜ ਹੈ। ਜਿਸ ਤਰੀਕੇ ਨਾਲ 4 ਕੁ ਦਿਨਾਂ ਬਾਅਦ ਇੱਕ ਮਰਜਵੀੜਿਆਂ ਦਾ ਜੱਥਾ ਜਾਊਗਾ, ਉੱਥੇ ਬੈਠ ਕੇ ਜੋ ਚਾਰ ਡਾਂਗਾਂ ਪਾਈਆਂ, 6 ਬੰਦੇ ਦੀ ਰੋਸ਼ਨੀ ਚਲੀ ਗਈ, ਚੋ ਖਬਰਾਂ ਲੱਗ ਗਈਆਂ। ਉੱਧਰੋਂ ਕਹਿੰਦੇ ਜੀ ਮੈਂ ਵਰਤ ਰੱਖੂੰਗਾ। ਤੋ ਇਹ ਜਿਹੜਾ ਕੁਝ ਚੱਲ ਰਿਹਾ ਸੀ, ਕਿਸੇ ਨੂੰ ਇਹਨਾਂ ਨੇ ਕੌਨਫੀਡੈਂਸ ਨਹੀਂ ਲਿਆ। ਕਿਸੇ ਇੱਕ ਪਾਸੇ ਏਕਤਾ ਦੀ ਗੱਲ ਚੱਲੀ ਤੇ ਦੂਜੇ ਪਾਸੇ ਨਾਲ ਦੀ ਨਾਲ ਮੀਟਿੰਗਾਂ ਸ਼ੁਰੂ ਕਰ ਲਈਆਂ। ਜਿਹਦੇ ਨਾਲ ਏਕਤਾ ਕਰਨੀ, ਜੇ ਏਕਤਾ ਕਰਨੀ ਉਹਨਾਂ ਨੂੰ ਮੀਟਿੰਗ 'ਚ ਕਿਸੇ ਨੂੰ ਨਹੀਂ ਬੁਲਾਇਆ। ਤੋ ਇਹ ਸਾਰਾ ਕੁਛ ਕਿਤੇ ਨਾ ਕਿਤੇ ਸਵਾਲ ਤਾਂ ਉਦੋਂ ਵੀ ਉੱਠਦੇ ਸੀ ਵੀ ਇਹਨਾਂ 'ਚ ਮੀਟਿੰਗਾਂ ਕਰਨ ਲਈ ਤੁਸੀਂ ਜੇ ਏਕਤਾ ਹੀ ਕਰਨੀ ਆ ਆਉਣ ਵਾਲੇ ਟਾਈਮ 'ਚ, ਤੇ ਫਿਰ ਤੁਸੀਂ ਬਲਬੀਰ ਸਿੰਘ ਰਾਜੇਵਾਲ ਜਾਂ ਜਿਹੜੇ ਵਧੀਆ ਟੇਬਲ ਟਾਕ 'ਤੇ ਗੱਲ ਕਰ ਸਕਦੇ ਨੇ, ਪੜ੍ਹੇ ਲਿਖੇ ਹੈਗੇ ਨੇ ਲੀਡਰ, ਉਹਨਾਂ ਨੂੰ ਲੈ ਜਾਓ। ਇਸ ਤਰ੍ਹਾਂ ਦੀ ਗੱਲ ਨਜ਼ਰ ਨਹੀਂ ਆਈ। ਔਰ ਜਿਸ ਤਰੀਕੇ ਨਾਲ ਇੱਕ ਜੁਆਇੰਟ ਸੈਕਟਰੀ ਦੇ ਕਹਿਣ 'ਤੇ ਮੈਡੀਕਲ ਏਡ ਲਈ ਗਈ, ਬੜਾ ਉਤਸ਼ਾਹਤ ਨਜ਼ਰ ਆਏ ਸੀ ਉਸ ਦਿਨ। ਤੋਂ ਇਹ ਤੋਂ ਕੁਛ ਨਾ ਕੁਛ ਤਾਂ ਲੱਗ ਰਿਹਾ ਸੀ ਵੀ ਗੜਬੜ ਤਾਂ ਹੈ। ਤੇ ਹੁਣ ਇਲਜ਼ਾਮ ਜਿਹੜੇ ਲੱਗ ਰਹੇ ਨੇ ਕਿ ਸਾਰਾ ਕੁਛ ਹੀ ਮਿਲ ਮਿਲਾ ਕੇ ਹੈ, ਕੇਂਦਰ ਨਾਲ ਵੀ ਤੇ ਪੰਜਾਬ ਨਾਲ। ਮੋਰਚਾ ਫੇਲ ਹੋ ਰਿਹਾ ਸੀ ਤੇ ਸਰਕਾਰ ਨੂੰ ਕਿਹਾ ਵੀ ਆਹ ਤਰੀਕਾ ਵਰਤੋ ਤੇ ਮੋਰਚਾ ਚੱਕ ਦਿਓ, ਸਾਨੂੰ ਫੜੋ ਤੇ ਉਸ ਤੋਂ ਬਾਅਦ ਆਪਾਂ ਸਾਡਾ ਮੋਰਚਾ ਸਫਲ ਬਸ ਕਹਾਂਗੇ, ਤੁਹਾਡੇ ਖਿਲਾਫ ਬੋਲੀ ਚੱਲਾਂਗੇ, ਇਸ ਤਰ੍ਹਾਂ ਦੀ ਗੱਲ। ਹੁਣ ਇਹ ਤਾਂ ਹੈ ਲੋਕ ਜਿਹੜੇ ਇਲਜ਼ਾਮ ਲਾ ਰਹੇ ਨੇ, ਔਰ ਇਲਜ਼ਾਮ ਮੋਰਚਾ ਲਾਉਣ ਤੇ ਕਰਾਉਣ ਦਾ ਸੈਂਕੜੇ ਕਰੋੜ, ਮੈਂ ਉਹ ਨਹੀਂ ਦੱਸਣਾ ਕਿਉਂਕਿ ਮੈਨੂੰ ਕਦੇ ਹੈਰਾਨੀ ਹੁੰਦੀ ਵੀ ਇੰਨਾ ਪੈਸਾ ਵੀ ਦੇ ਦੇਣਗੇ, ਉਹਦਾ ਸੈਂਕੜੇ ਕਰੋੜਾਂ ਤੱਕ ਜਾਂਦਾ ਵੀ ਉਹ ਦੇ ਕੇ ਸੌਦਾ ਕੀਤਾ ਇਹਨਾਂ ਨੇ। ਚਲੋ ਇਹ ਗੱਲ, ਲੇਕਿਨ ਹੁਣ ਜਵਾਬ ਸੁਣ ਲਈਏ, ਇੱਕ ਪੱਖ ਹੈ ਨਾ ਤਾਂ ਜਿਹੜਾ ਲਾਏ ਨੇ, ਲੇਕਿਨ ਜਗਜੀਤ ਸਿੰਘ ਡੱਲੇਵਾਲ ਦਾ ਜਵਾਬ ਆ ਰਿਹਾ। ਜਗਜੀਤ ਸਿੰਘ ਡੱਲੇਵਾਲ ਉਹ ਕਹਿੰਦਾ ਦੇਖੋ ਗਲਤਫਹਿਮੀ ਪੈ ਗਈ ਮੇਰੇ ਸਾਥੀਆਂ 'ਚ, ਕਿਉਂਕਿ ਬਗਾਵਤ ਤਾਂ ਜਗਜੀਤ ਸਿੰਘ ਡੱਲੇਵਾਲ 'ਤੇ ਹੋਈ ਹੈ ਨਾ। ਵੈਸੇ ਤੁਹਾਨੂੰ ਇਹ ਵੀ ਦੱਸਦਾ, ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ 'ਚ ਵੀ ਕੋਈ ਨਹੀਂ, ਉਹਨਾਂ ਦੀ ਵੀ ਦੂਰੀਆਂ ਵਧੀਆਂ ਹੋਈਆਂ ਨੇ, ਇਹ ਵੀ ਦੋਨੇ ਇਕੱਠੇ ਨਹੀਂ ਹੈ ਵੀ ਲੱਗਦਾ। ਤੇ ਉਹਨਾਂ ਦੀ ਕਈ ਵਾਰੀ ਗੱਲਾਂ ਤੋਂ ਜਿਹੜਾ ਸਮਝ ਆਉਂਦੀ ਹੈ। ਹੁਣ ਤਾਂ ਇਹ ਵੀ ਨਹੀਂ ਪਤਾ ਲੱਗਦਾ ਵੀ 4 ਤਰੀਕ ਨੂੰ ਮੀਟਿੰਗ 'ਚ ਜਾਣਾ ਕਿ ਨਹੀਂ, ਇਹ ਵੀ ਇੱਕ ਸਵਾਲ ਜਿਹੜਾ ਹੈ ਖੜ੍ਹਾ ਹੋ ਗਿਆ। ਖੈਰ, ਤੇ ਜਗਜੀਤ ਸਿੰਘ ਡੱਲੇਵਾਲ ਕਹਿੰਦਾ ਜੀ ਗਲਤਫਹਿਮੀ ਮੈਂ ਦੂਰ ਕਰੂੰਗਾ, ਮਿਲੂੰਗਾ, ਗੱਲ ਕਰੂੰਗਾ, ਸਾਡੇ ਕੋਲ ਹਰ ਚੀਜ਼ ਦਾ ਪਾਈ ਪਾਈ ਦਾ ਹਿਸਾਬ ਹੈ, ਅਸੀਂ ਹਿਸਾਬ ਦੇਣ ਨੂੰ ਤਿਆਰ ਹਾਂ। ਇਹ ਗੱਲ ਉਹਨਾਂ ਨੇ ਕਹੀ। ਇਹ ਤਾਂ ਪੈਸੇ ਦੇ ਮਾਮਲੇ 'ਚ ਹੋ ਗਿਆ ਨਾ। ਦੂਜੀ ਗੱਲ ਕਹਿੰਦਾ ਤੁਸੀਂ ਕਹਿੰਦੇ ਹੋ ਕਿ ਮੈਂ ਵਰਤ ਰੱਖਿਆ ਏ, ਤੁਹਾਡੇ ਸਭ ਦੇ ਸਲਾਹ ਨਾਲ ਰੱਖਿਆ ਸੀ ਵਰਤ, ਮਰਨ ਵਰਤ ਸੀ, ਮੈਂ ਅੰਨ ਨਹੀਂ ਖਾਧਾ। ਤੇ ਜੇ ਤੁਹਾਨੂੰ ਸ਼ੱਕ ਹੈ ਤਾਂ ਤੁਸੀਂ ਇੱਕ ਕੰਮ ਕਰੋ, ਤੁਸੀਂ ਮੇਰੇ ਰਿਪੋਰਟਾਂ ਦੇਖ ਲਓ, ਵਿਗਿਆਨ ਦੀਆਂ ਰਿਪੋਰਟਾਂ ਦੇਖ ਲਓ। ਮੈਂ ਤੁਹਾਨੂੰ ਇਹ ਤੁਹਾਡੇ ਯਾਦ ਹੋ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਡਾਕਟਰ ਸਵੈਮਾਨ ਸਿੰਘ ਨਾਲ ਮੈਂ ਗੱਲ ਕੀਤੀ ਸੀ, ਜਿਹੜੇ ਸ਼ੁਰੂ 'ਚ ਉਹਨਾਂ ਦੀ ਟੀਮ ਇਹਨੂੰ ਦੇਖ ਰਹੀ ਸੀ, ਤੇ ਜਦੋਂ ਮੈਡੀਕਲ ਏਡ ਲੈ ਲਈ ਉਸ ਤੋਂ ਬਾਅਦ ਮੈਂ ਪੁੱਛਿਆ, ਮੈਂ ਕਿਹਾ ਵੀ ਇਹ ਕੀ ਚੀਜ਼ ਹੈ? ਉਹਨਾਂ ਨੇ ਮੈਨੂੰ ਸਮਝਾਇਆ, ਕਹਿੰਦੇ ਇਹ ਨਹੀਂ, ਇਹ TPM ਹੁੰਦਾ, ਜਿਹੜੀ ਬਾਡੀ ਨੂੰ, ਜਿਹੜੇ ਸਰੀਰ ਨੂੰ ਚਾਹੀਦੇ ਨੇ ਮਿਨਰਲ, ਪ੍ਰੋਟੀਨ ਜਾਂ ਹੋਰ ਜਿਹੜੀਆਂ ਗੱਲਾਂ ਚਾਹੀਦੀਆਂ ਨੇ, ਉਹਨੂੰ ਲਿਕੁਇਡ ਫਾਰਮ 'ਚ ਦੇ ਦਿਓ, ਉਹਨੂੰ ਮੈਡੀਕਲ ਦਾ ਏਡ ਦਾ ਨਾਂ ਦੇ ਦਿਓ, ਜੋ ਮਰਜ਼ੀ ਕਰ ਲਓ, ਤੇ ਫਿਰ ਉਹਦੇ 'ਚ ਤਾਂ ਫਿਰ ਕੋਈ ਫਰਕ ਹੀ ਨਹੀਂ ਪੈਂਦਾ। ਉਹ 15 ਸਾਲ ਪਈ ਰਹੀ ਜਿਹੜੀ ਮਨੀਪੁਰ ਵਾਲੀ ਸ਼ਮਰੀਲਾ ਇਮਰੋਨ, ਤੇ ਜਾਂ ਬਜ਼ੁਰਗ ਬੰਦਾ ਬਾਪੂ ਸੂਰ ਸਿੰਘ ਖਾਲਸਾ 8 ਸਾਲ, ਤੇ ਉਹਦੇ 'ਚ ਬਸ ਖਾਂਦੇ ਨਹੀਂ। ਇਹ ਵੀ ਇਹੀ ਕਹਿੰਦਾ ਮੈਂ ਅਨਾਜ ਨਹੀਂ ਖਾਧਾ, ਜਿਹੜੀ ਉਹਨਾਂ ਦਾ ਜਵਾਬ ਹੈ ਕਿ ਜੀ ਮੈਂ ਅਨਾਜ ਨਹੀਂ ਖਾਧਾ, ਮੈਡੀਕਲ ਏਡ ਲਈ। ਤੇ ਫਿਰ ਮਤਲਬ ਤਾਂ ਇਹੀ ਹੈ ਨਾ ਕਿ ਤੁਸੀਂ ਕੁਛ ਲੈਂਦੇ ਰਹੇ ਹੋ ਤਾਂ ਚਾਹੇ ਕਈ ਸਾਲ ਜਿਉਂਦੇ ਰਹਿੰਦੇ। ਤੇ ਇੱਕ ਹੋਰ ਸਵਾਲ ਵੀ, 5 ਵਾਰ ਵਰਤ ਰੱਖਿਆ, ਉਹਨੂੰ ਤਜਰਬਾ ਸੀ ਵਰਤ ਰੱਖਣ ਦਾ, ਇਹ ਗੱਲ ਲੋਕ ਕਹਿੰਦੇ ਸੀ ਇਹਨੇ ਮਰਨਾ ਨਹੀਂ, ਇਹ ਗੱਲ ਸਹੀ ਸੀ। ਤੋ ਇਸ ਕਰਕੇ ਉਹਨਾਂ ਦਾ ਜਵਾਬ ਦੂਜਾ ਇਹ ਹੈ। ਤੀਜੇ ਦਾ ਮੈਂ ਹੈਰਾਨ ਹਾਂ, ਤੀਜੇ ਦਾ ਜਵਾਬ ਨਹੀਂ ਦਿੱਤਾ। ਜਿਹੜੇ ਲੋਕ ਕਹਿੰਦੇ ਨਹੀਂ ਤਾਂ RSS ਨੇ ਜਾਂ ਇਹ ਤਾਂ ਭਾਰਤੀ ਜਨਤਾ ਪਾਰਟੀ ਨੇ ਕਰਾਇਆ ਜਾਂ ਉਹਦਾ ਜਵਾਬ ਹੈ, ਉਹਦੇ ਕੰਟਰਡਿਕਸ਼ਨ ਨਹੀਂ ਦਿੱਤੀ। ਉਹਦੀ ਕੰਟਰਡਿਕਸ਼ਨ ਦੇਣੀ ਚਾਹੀਦੀ ਹੈ। ਜੇ ਨਹੀਂ ਹੈ ਤਾਂ ਤੁਸੀਂ ਕਹੋ ਕਿ ਵੈਸੇ ਇਲਜ਼ਾਮ, ਤੁਸੀਂ ਇਹੀ ਕਹਿ ਦਿਓ ਲੋਕ ਵੈਸੇ ਇਲਜ਼ਾਮ ਲਾਉਂਦੇ ਨੇ ਸਾਡੇ ਤੇ, ਸਾਡਾ ਕਿਸੇ ਨਾਲ ਕੋਈ ਸੰਬੰਧ ਨਹੀਂ, ਅਸੀਂ ਨਿਰੋਲ ਇਹਦੇ ਨਾਲ ਹੈ, ਕਿਸਾਨੀ ਲਹਿਰ ਨਾਲ ਸੰਬੰਧਿਤ ਹੈ। ਫਿਰ ਅਗਲੀ ਗੱਲ ਕਿ ਤੁਸੀਂ ਕਹਿੰਦੇ ਹੋ ਅਸੀਂ ਗੈਰ ਰਾਜਨੀਤਿਕ ਹੈ, ਤੇ ਕਿਹੜਾ ਤੁਸੀਂ ਗੈਰ? ਸਾਰੀ ਤਾਂ ਸਿਆਸੀ ਪਾਰਟੀਆਂ ਤੁਹਾਨੂੰ ਮਿਲਣ ਆਉਂਦੀਆਂ ਸੀ, ਨੌ ਦੇ ਗੈਰ ਰਾਜਨੀਤਿਕ ਸੀ, ਅਦਰਵਾਇਜ਼ ਤਾਂ ਸਾਰਾ ਕੁਛ ਹੋ ਰਿਹਾ ਸੀ। ਹਾਂ, ਚੋਣਾਂ ਨਹੀਂ ਲੜੀਆਂ ਤੁਸੀਂ, ਬਾਕੀ ਤਾਂ ਸਭ ਕੁਛ ਉਵੇਂ ਹੀ ਚੱਲਦਾ ਜਿਵੇਂ ਬਾਕੀ ਜਥੇਬੰਦੀਆਂ 'ਚ ਹੈ। ਤੇ ਮੈਨੂੰ ਇੱਕ ਗੱਲ ਹੋਰ ਨਹੀਂ ਸਮਝ ਆਈ ਸੀ ਕਿ ਜਿਹੜੇ ਸਾਬਕਾ ਪੁਲਿਸ ਅਫਸਰ ਦੋ ਨਾਲ ਰੱਖੇ ਸੀ, ਉਹ ਸਰਕਾਰ ਨੇ ਭੇਜੇ ਸੀ ਇਹਨਾਂ ਨਾਲ, ਜਸਕਰਨ ਸਿੰਘ ਤੇ ਨਰਿੰਦਰ ਭਾਰਗਵ, ਉਹ ਕਿਉਂ ਰਹਿੰਦੇ ਸੀ? ਸਭ ਸਵਾਲ ਤਾਂ ਬੜੇ ਇਕੱਠੇ ਹੋ ਗਏ ਨੇ ਜਿਹੜੇ, ਲੇਕਿਨ ਇਹ ਗੱਲ ਵੀ ਬੜੀ ਕਲੀਅਰ ਹੋ ਗਈ ਕਿ ਮੋਰਚਾ ਜਿਹੜਾ ਹੈ ਉਹ ਕਲੇਸ਼ ਵੱਧ ਗਿਆ ਔਰ ਲੋਕਾਂ ਦੇ ਮਨਾਂ 'ਚ ਪਹਿਲਾਂ ਹੀ ਸੀ। ਔਰ ਇਹ ਪਹਿਲੀ ਵਾਰ ਜਿਹੜੇ ਲਹਿਰ 'ਤੇ ਨੁਕਸਾਨ ਕਿਵੇਂ ਹੁੰਦਾ, ਲਹਿਰ ਦਾ ਇਹ ਨੁਕਸਾਨ ਹੋਇਆ ਜਦੋਂ ਦਿੱਲੀ ਦਾ ਮੋਰਚਾ ਲੱਗਿਆ ਸੀ, ਲੋਕਾਂ ਨੂੰ ਲੱਗਦਾ ਸੀ ਸਾਡਾ ਮੋਰਚਾ, ਔਰ ਸਾਰੀ ਦੁਨੀਆ 'ਚ ਕਿਸਾਨਾਂ ਦੀ ਮਦਦ ਹੋ ਰਹੀ ਸੀ, ਲੋਕ ਮਦਦ ਵੀ ਕਰਦੇ ਸੀ, ਫਾਈਨੈਂਸ਼ਲੀ ਵੀ ਮਦਦ ਕਰਦੇ ਸੀ, ਆਰਥਿਕ ਤੌਰ 'ਤੇ ਵੀ ਮਦਦ ਕਰਦੇ ਸੀ, ਭਾਵੁਕ ਤੌਰ 'ਤੇ ਵੀ ਮਦਦ ਕਰਦੇ ਸੀ। ਬਿਰਤਾਂਤ ਵੀ ਇਸ ਤਰ੍ਹਾਂ ਦਾ ਸਿਰਜਿਆ ਜਾ ਚੁੱਕਿਆ ਸੀ ਸਾਰੀ ਦੁਨੀਆ 'ਚ ਕਿ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ, ਮੋਦੀ ਸਰਕਾਰ ਕਰ ਰਹੀ ਹੈ। ਤੇ ਇਸ ਵਾਰ ਤੁਹਾਡਾ ਕਿਸੇ ਨੇ ਨਹੀਂ, ਬਲਕਿ ਉਲਟ ਹੋਇਆ। ਵਪਾਰੀਆਂ ਦਾ ਤੁਹਾਡੇ ਨਾਲ ਥੋੜ੍ਹਾ ਜਿਹੜੇ ਜਦੋਂ ਸ਼ੰਭੂ ਦਾ ਮੋਰਚਾ ਹੈ, ਅੰਬਾਲਾ, ਰਾਜਪੁਰਾ, ਸਾਰੇ ਲੋਕ ਵਿਰੁੱਧ ਸੀ ਕਿਸਾਨਾਂ ਦੇ, ਇਸ ਕਿਸਮ ਦਾ ਬਿਰਤਾਂਤ ਸਿਰਜਿਆ ਗਿਆ।
ਤੀਜੀ ਗੱਲ ਕਿ ਤੁਸੀਂ ਕੌਨਫੀਡੈਂਸ ਕਿਸੇ ਨੂੰ ਲਿਆ। ਚੌਥੀ ਗੱਲ ਕਿ ਜਿਹੜੀ ਤੁਸੀਂ ਭਗਵੰਤ ਮਾਨ ਕਹਿੰਦਾ ਕਿ ਇਹਨਾਂ ਤੋਂ ਵਜ੍ਹਾ ਨਹੀਂ, ਜਗ੍ਹਾ ਚਾਹੀਦੀ ਹੈ। ਤੁਸੀਂ ਕੋਈ ਗਰਾਊਂਡ ਨਹੀਂ ਬਣਾਇਆ, ਕੁਛ ਨਹੀਂ ਕੀਤਾ, ਲੋਕਾਂ ਨੂੰ ਕੌਨਫੀਡੈਂਸ ਨਹੀਂ ਲਿਆ ਜੋ ਵੀ ਅਸੀਂ ਇਹ ਮੋਰਚਾ ਕਿਉਂ ਲਾਉਣਾ। ਤੇ ਮੋਰਚਾ ਜਦੋਂ ਫੇਲ ਹੋਣ ਵਾਲੀ ਸਥਿਤੀ ਤੇ ਆ ਗਿਆ ਤੇ ਤੁਸੀਂ ਕਹਿਤਾ ਕਿ ਜੀ ਜਿਹੜੇ ਲੋਕ ਹੁਣ ਤੁਹਾਡੀ ਸਾਥੀ ਇਲਜ਼ਾਮ ਲਾ ਰਹੇ ਨੇ ਕਿ ਸਰਕਾਰ ਨੂੰ ਕਹਿਤਾ ਚੱਕ ਦਿਓ ਸਾਨੂੰ। ਯਾਨੀ ਇਹ ਜਿਹੜੀ ਇਹਦਾ ਜਵਾਬ ਕੋਈ ਨਹੀਂ ਹੈ, ਲੇਕਿਨ ਉਹਦੇ ਪ੍ਰਭਾਵ ਸਾਰੇ ਨਜ਼ਰ ਆ ਰਹੇ ਨੇ। ਕੀ ਸੱਚ ਹੈ ਪਿਆਰੇ ਦਰਸ਼ਕੋ, ਇਹ ਤੁਹਾਡੇ ਸਾਹਮਣੇ, ਤੁਸੀਂ ਇਹਦਾ ਜਵਾਬ ਦੇ ਸਕਦੇ ਹੋ। ਲੇਕਿਨ ਕਿਸਾਨਾਂ ਦੇ ਕਲੇਸ਼ ਨੇ ਕਿਸਾਨੀ ਲਹਿਰ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ, ਇਹ ਮੈਂ ਕਹਿ ਸਕਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।